ਸਤਿ ਸ੍ਰੀ ਅਕਾਲ ਮੇਰੇ ਪਿਆਰੇ ਵਿਦਿਆਰਥੀਓ, ਅੱਜ ਦੀ ਜਮਾਤ ਵਿੱਚ ਤੁਹਾਡਾ ਸਵਾਗਤ ਹੈ। ਬੇਟਾ, ਮੈਨੂੰ ਉਮੀਦ ਹੈ ਕਿ ਤੁਸੀਂ ਸਭ ਆਪਣੀ ਆਪਣੀ ਜਗ੍ਹਾ ਤੇ ਬਿਲਕੁਲ ਠੀਕ ਠਾਕ ਹੋਵੋਗੇ ਔਰ ਆਪਣਾ ਰੋਜ਼ਾਨਾ ਸਕੂਲ ਦਾ ਕੰਮ ਜਿਹੜਾ ਹੈ ਉਸ ਨੂੰ ਵੀ ਪੂਰਾ ਕਰ ਰਹੇ ਹੋਵੋਗੇ। ਸੋ ਬੇਟਾ, ਅੱਜ ਦਾ ਜੋ ਤੁਹਾਡਾ ਵਿਸ਼ਾ ਹੈ ਉਹ ਸਾਡੇ ਪਿਛਲੇ ਵਿਸ਼ੇ ਦੇ ਨਾਲ ਹੀ ਸੰਬੰਧਿਤ ਹੈ, ਯਾਨੀ ਕਿ ਪਾਠ ਸ੍ਰੀ ਹਰਿਮੰਦਰ ਸਾਹਿਬ ਦੇ ਨਾਲ। ਸੋ ਇਸੇ ਦੇ ਕੰਮ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਪਾਠ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਸ਼ਨ ਉੱਤਰ ਕਰਾਂਗੇ। ਲੇਕਿਨ ਬੇਟਾ, ਪ੍ਰਸ਼ਨ ਉੱਤਰ ਕਰਨ ਤੋਂ ਪਹਿਲਾਂ ਤੁਸੀਂ ਇਸ ਪਾਠ ਨੂੰ ਚੰਗੀ ਤਰ੍ਹਾਂ ਦੁਬਾਰਾ ਪੜ੍ਹੋਗੇ। ਤੁਸੀਂ ਸਭ ਆਪਣੀਆਂ ਆਪਣੀਆਂ ਪੁਸਤਕਾਂ ਵਿੱਚੋਂ ਪਾਠ ਸ੍ਰੀ ਹਰਿਮੰਦਰ ਸਾਹਿਬ ਨੂੰ ਚੰਗੀ ਤਰ੍ਹਾਂ ਪੜ੍ਹੋਗੇ, ਇਸ ਦੇ ਸ਼ਬਦਾਂ ਨੂੰ ਚੰਗੀ ਤਰ੍ਹਾਂ ਸਮਝੋਗੇ ਅਤੇ ਇਸ ਦਾ ਅਭਿਆਸ, ਯਾਨੀ ਇਸ ਦੀ ਐਕਸਰਸਾਈਜ਼ ਨੂੰ ਵੀ ਪਹਿਲਾਂ ਇੱਕ ਵਾਰੀ ਪੜ੍ਹੋਗੇ ਔਰ ਅਭਿਆਸ ਦੇ ਅੰਤਰਗਤ ਹੀ ਸ਼ਬਦ ਅਰਥ ਨੂੰ ਵੀ ਇੱਕ ਵਾਰੀ ਪੜ੍ਹੋਗੇ ਤੇ ਫਿਰ ਤੁਸੀਂ ਪ੍ਰਸ਼ਨ ਉੱਤਰ ਹੱਲ ਕਰੋਗੇ। ਠੀਕ ਹੈ ਬੇਟਾ ਜੀ? ਸੋ ਪ੍ਰਸ਼ਨ ਉੱਤਰ ਹੱਲ ਕਰਨ ਲਈ ਸਭ ਤੋਂ ਪਹਿਲਾਂ ਹੇਠ ਲਿਖੇ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ। ਤੁਹਾਨੂੰ ਹੇਠ ਪ੍ਰਸ਼ਨ ਦਿੱਤੇ ਗਏ ਹਨ ਅਤੇ ਉਹਨਾਂ ਪ੍ਰਸ਼ਨਾਂ ਨਾਲ ਸੰਬੰਧਿਤ ਵਿਕਲਪ ਵੀ ਦਿੱਤੇ ਗਏ ਹਨ। ਤੁਸੀਂ ਇਹਨਾਂ ਵਿਕਲਪਾਂ ਵਿੱਚੋਂ ਸਹੀ ਵਿਕਲਪ ਨੂੰ ਚੁਣ ਕੇ ਲਿਖਣਾ ਹੈ। ਠੀਕ ਹੈ ਬੇਟਾ ਜੀ? ਸੋ ਤੁਹਾਡਾ ਪਹਿਲਾ ਪ੍ਰਸ਼ਨ ਹੈ, ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਕੋਲੋਂ ਰਖਵਾਈ ਗਈ ਸੀ? ਇਸ ਪ੍ਰਸ਼ਨ ਦੇ ਤਿੰਨ ਵਿਕਲਪ ਹਨ। ਪਹਿਲਾ, ਸ੍ਰੀ ਗੁਰੂ ਅਰਜਨ ਦੇਵ ਜੀ ਕੋਲੋਂ, ਦੂਸਰਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਅਤੇ ਤੀਸਰਾ, ਇੱਕ ਪ੍ਰਸਿੱਧ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਜੀ ਕੋਲੋਂ। ਅਤੇ ਇਸ ਦਾ ਸਹੀ ਵਿਕਲਪ ਹੈ ਈ ਭਾਗ, ਇੱਕ ਪ੍ਰਸਿੱਧ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਜੀ ਕੋਲੋਂ। ਅਗਲਾ ਤੁਹਾਡਾ ਪ੍ਰਸ਼ਨ ਹੈ, ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀ ਕਰਵਾਇਆ? ਇਸ ਦੇ ਉੱਤਰ ਹਨ, ਵਿਕਲਪ ਹਨ। ਪਹਿਲਾ, ਮੰਦਰ ਉੱਤੇ ਸੋਨੇ ਦੀ ਝਾਲ ਫਿਰਵਾਈ, ਮੰਦਰ ਦੀ ਸਫਾਈ ਕਰਵਾਈ ਅਤੇ ਤੀਸਰਾ ਹੈ ਮੰਦਰ ਵਿੱਚ ਲਾਈਟਾਂ ਲਗਵਾਈਆਂ। ਸੋ ਮਹਾਰਾਜਾ ਰਣਜੀਤ ਸਿੰਘ ਨੇ ਕੀ ਕੀਤਾ ਸੀ? ਮੰਦਰ ਉੱਤੇ ਸੋਨੇ ਦੀ ਝਾਲ ਫਿਰਵਾਈ ਸੀ। ਇਸ ਲਈ ਇਸ ਦਾ ਵਿਕਲਪ ਊੜਾ ਜਿਹੜਾ ਹੈ ਉਹ ਸਹੀ ਉੱਤਰ ਹੈ। ਠੀਕ ਹੈ ਬੇਟਾ ਜੀ? ਅਗਲਾ ਤੁਹਾਡਾ ਪ੍ਰਸ਼ਨ ਹੈ, ਪ੍ਰਸ਼ਨ ਨੰਬਰ 3, ਸਰੋਵਰ ਦਾ ਅਰਥ ਕੀ ਹੁੰਦਾ ਹੈ? ਇਸ ਦੇ ਵੀ ਤਿੰਨ ਵਿਕਲਪ ਹਨ। ਪਹਿਲਾ ਨਦੀ, ਦੂਸਰਾ ਤਲਾਬ ਅਤੇ ਤੀਸਰਾ ਹੈ ਝਰਨਾ। ਔਰ ਇਸ ਦਾ ਸਹੀ ਵਿਕਲਪ ਹੈ ਤਲਾਬ। ਠੀਕ ਹੈ ਪਿਆਰੇ ਬੱਚਿਓ?
Very good. ਇਸ ਤੋਂ ਬਾਅਦ ਤੁਹਾਡਾ ਅਗਲਾ ਪ੍ਰਸ਼ਨ ਹੈ, ਖਾਲੀ ਥਾਵਾਂ ਭਰੋ। ਪ੍ਰਸ਼ਨ ਨੰਬਰ 4 ਹੈ, ਅਸੀਂ ਸਿੱਖ ਡੈਸ਼ ਵੀ ਵੇਖਿਆ। ਇਸ ਦੇ ਵਿਕਲਪ ਹਨ, ਪਹਿਲਾ ਗੁਰਦੁਆਰਾ, ਦੂਸਰਾ ਹੈ ਮੰਦਰ ਅਤੇ ਤੀਸਰਾ ਹੈ ਅਜਾਇਬ ਘਰ। ਅਤੇ ਇਸ ਦਾ ਸਹੀ ਉੱਤਰ ਹੈ ਵਿਕਲਪ ਈ, ਯਾਨੀ ਅਜਾਇਬ ਘਰ। ਅਗਲਾ ਪ੍ਰਸ਼ਨ ਹੈ, ਫਿਰ ਅਸੀਂ ਵਾਪਸੀ ਤੇ ਡੈਸ਼ ਲਿਆ। ਇਸ ਦੇ ਵਿਕਲਪ ਹਨ ਰੁਮਾਲਾ, ਕੜਾਹ ਪ੍ਰਸ਼ਾਦ ਜਾਂ ਅਖਬਾਰ। ਅਤੇ ਇਸ ਦਾ ਸਹੀ ਵਿਕਲਪ ਹੈ ਵਿਕਲਪ ਐੜਾ, ਯਾਨੀ ਕੜਾਹ ਪ੍ਰਸ਼ਾਦ। ਠੀਕ ਹੈ ਪਿਆਰੇ ਬੱਚਿਓ, ਸੋ ਅੱਜ ਦੀ ਜਮਾਤ ਵਿੱਚ ਇੰਨਾ ਹੀ। ਤੁਸੀਂ ਇਹਨਾਂ ਦੇ ਪ੍ਰਸ਼ਨ ਔਰ ਇਹਨਾਂ ਦੇ ਵਿਕਲਪਾਂ ਨੂੰ ਆਪਣੀ ਕਾਪੀਆਂ ਤੇ ਲਿਖਣਾ ਹੈ ਬੇਟੇ। ਇਸ ਕੰਮ ਨੂੰ ਪੂਰਾ ਕਰੋ। ਧੰਨਵਾਦ।